ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਹੈਗਾ ਜਰਮਨ ਤੇ ਸ਼ਿਫਟ ਮੈਂ ਕਰ ਲਈ ਸਟਾਰਟ। ਟਾਈਮ ਹੋਇਆ ਇੱਥੇ 2:40 ਤੇ ਫਰਾਂਸ ਨੂੰ ਜਾਣਾ ਮੈਂ ਤੇ 1100 ਕਿਲੋਮੀਟਰ ਪਿਆ। ਜਾਮ ਲੱਗ ਗਿਆ, ਇੱਥੇ ਰੁਕਿਆ ਵਾ। ਜੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਅੱਜ ਤੁਹਾਨੂੰ ਹੁਣ ਜਰਮਨ ਹੈ, ਫਿਰ ਮੈਂ ਨੀਦਰਲੈਂਡ ਐਂਟਰ ਹੋਣਾ, ਫਿਰ ਬੈਲਜੀਅਮ, ਫਿਰ ਫਰਾਂਸ। ਤੇ ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਤੁਹਾਨੂੰ ਦਿਖਾਵਾਂਗੇ ਸਾਰੇ ਪਾਸੇ। ਟਾਈਮ ਇੱਥੇ ਹੋਏ 3:34 ਤੇ ਜਾ ਰਹੇ ਆਪਣੇ ਸਫ਼ਰਾਂ ਵੱਲ ਨੂੰ। 1047 ਕਿਲੋਮੀਟਰ ਰਹਿ ਗਿਆ। ਆਇਆ ਮੈਂ ਜਰਮਨ 'ਚ ਆ ਤੇ ਹਰਿਮੰਦਰ ਸਾਹਿਬ ਦੀ ਸਿੱਧੀ ਗੁਰਬਾਣੀ ਲਾਈ ਵੀ ਜਾ ਰਹੇ ਸੁਣਦੇ, ਮਹਾਰਾਜ ਨੂੰ ਚੇਤਾ ਕਰਦੇ। ਜਰਮਨ ਦੀ ਹੋ ਗਈ ਸਵੇਰ, ਟਾਈਮ ਹੋਇਆ 4:40। ਹੋਇਆ ਸਫ਼ਰ ਮੇਰਾ ਹੈਗਾ 957 ਕਿਲੋਮੀਟਰ। ਟੋਟਲ ਲੱਗਣੇ 12 ਘੰਟੇ। ਹੁਣ ਮੈਂ 1.5 ਘੰਟੇ ਬਾਅਦ ਬ੍ਰੇਕ ਲੈਣੀ 45 ਮਿੰਟ ਦੀ। ਪੀਂਦੇ ਹਾਂ ਚਾਹ ਚੂਹ, ਕਾਇਮ ਹੋ ਗਿਆ, ਫਿਰ 4.5 ਘੰਟੇ ਚਲਾਉਂਦੇ ਹਾਂ। ਵੱਟਾਂ ਲੱਗ ਗਈ ਮੱਕੀ। ਬ੍ਰੇਕ ਲੈਣੀ ਹੁਣ 45 ਮਿੰਟ ਦੀ, 15-20 ਮਿੰਟ ਹੋਰ ਚਲਾਣੀ ਗੱਡੀ ਆ। ਜਾਂ ਗੱਡੀ ਲਾਤੀ ਪਾਰਕਿੰਗ, ਚਾਹ ਪਾਣੀ ਪੀਏ, ਕਾਇਮ ਹੋਈਏ, ਫਿਰ ਤੁਰਾਂਗੇ ਅਗਲੇ ਸਫ਼ਰ ਨੂੰ। ਚਾਹ ਬਣ ਕੇ ਹੋ ਗਈ ਆਪਣੀ ਰੈਡੀ।
ਚਾਹ ਪੀ ਗਏ, ਕਾਇਮ ਹੋ ਗਿਆ, ਫਿਰ 4.5 ਘੰਟੇ ਚਲਾਣੀ ਗੱਡੀ, ਫਿਰ ਲਾ ਦੇਣੀ ਕਿਤੇ ਪਾਰਕਿੰਗ, ਬਾਕੀ ਕੱਲ੍ਹ ਨੂੰ ਚਲਾਵਾਂਗੇ ਫਿਰ। ਰੈਸਟ ਆਪਾਂ ਲੈ ਲਈ, ਚਾਹ ਪਾਣੀ ਪੀ ਲਿਆ ਤੇ ਕਾਇਮ ਹੋ ਗਏ ਤੇ ਹੁਣ ਕੱਢੀਏ ਸਫ਼ਰ। ਢੱਡਰੀਆਂ ਵਾਲਾ ਬਾਬਾ ਲਾਇਆ ਵਾ, ਵਾਹਿਗੁਰੂ ਦੇ ਚੱਲੇਗਾ ਦਾ ਜਾਪ ਤੇ ਨੀਂਦ ਤੇ ਕੁਛ ਨਹੀਂ ਆਪਣੇ ਕੋਲ ਹੈਗਾ, ਪੂਰੇ ਜੋਸ਼ ਆਇਆ ਵਾ ਐਨ ਪੂਰਾ। ਜੋ ਆਪਣਾ ਦਿਲ ਕਹਿੰਦਾ ਸੀ ਤਾਂ ਉਹੀ ਕਰੀਦਾ। ਤੇ ਹੁਣ ਇਸ ਟਾਈਮ 2 ਘੰਟੇ ਦੇ ਉੱਪਰ ਹੋ ਗਏ, ਢੱਡਰੀਆਂ ਵਾਲਾ ਬਾਬਾ ਲਾਇਆ ਵਾ ਤੇ ਇਹਦਾ ਬਸ ਚੱਲੀ ਜਾਂਦਾ, ਨਾਲੇ ਸਫ਼ਰ ਤੇ ਨਾਲੇ ਬਾਬਾ। ਜਾਮ ਉੱਧਰ ਉਹ ਵੀ ਲਾਈਨ ਬਲੋਕ ਹੈ ਤੇ ਇੱਧਰ ਵੀ ਖੜੀਆਂ ਵਾ ਗੱਡੀਆਂ। ਇਹ ਹੈਲੀਕਾਪਟਰ ਰੱਖਿਆ ਵਾ, ਜਿਹੜਾ ਆਪਣਾ ਖੇਤਾਂ 'ਚ ਨਹੀਂ ਹੁੰਦਾ ਤਾ ਹੈਲੀਕਾਪਟਰ, ਉਹਦੀ ਸ਼ੇਪ ਦਿੱਤੀ ਵੀ ਹੈ। ਸਫ਼ਰ ਆਪਣਾ ਹੈਗਾ 793 ਕਿਲੋਮੀਟਰ। ਮੈਂ ਬ੍ਰੇਕ ਲੈਣ ਰੁਕਿਆ 15 ਮਿੰਟ ਦੀ। ਇਹ 45 ਮਿੰਟ ਦੀ ਬ੍ਰੇਕ ਦੋ ਵਾਰੀ ਵੀ ਲੈ ਸਕਦੇ, ਇੱਕ ਵਾਰੀ 15 ਮਿੰਟ, ਇੱਕ ਵਾਰੀ ਅੱਧਾ ਘੰਟਾ। ਕੋਈ ਫਰੂਟ ਫਰਾਟ ਖਾਂਦੇ ਆ, ਜਾਂਦੇ ਆ। ਸਫ਼ਰ ਦਾ 750 ਕਿਲੋਮੀਟਰ ਪਿਆ। ਗੱਡੀ ਤਾਂ ਕੱਲ੍ਹ ਖਾਲੀ ਆਉਣੀ। 15 ਮਿੰਟ ਦੀ ਲੈ ਲਈ ਬ੍ਰੇਕ ਆਪਾਂ, ਹੁਣ ਚੱਲੇ ਅੱਗੇ। ਅੱਧੇ ਘੰਟੇ ਦੀ ਫੇਰ ਲੈ ਲਾਂਗੇ ਬ੍ਰੇਕ। ਜਿਹੜੀ ਅੱਧੇ ਘੰਟੇ ਦੀ ਬ੍ਰੇਕ ਬਚੀ ਵੀ, ਉਹ ਲੈਣੇ ਨੂੰ ਖੜਿਆ। ਤੇ ਐਪਲ ਉਪਲ ਖਾਂਦੇ ਆ।
ਆਪਣਾ ਬ੍ਰੇਕ ਟਾਈਮ ਹੋ ਗਿਆ ਖਤਮ। ਘੰਟਾ ਡੇਢ ਘੰਟਾ ਚਲਾਣੀ ਗੱਡੀ, ਬਸ ਪਾਰਕਿੰਗ ਦੇਖ ਕੇ ਲਾ ਦੇਣੀ। ਫਿਰ ਸਵੇਰ ਨੂੰ ਚਲਾਵਾਂਗੇ, 4 ਵਜੇ ਤੋਰਾਂਗੇ ਗੱਡੀ ਨੂੰ। ਆਪਾਂ ਹੋ ਗਏ ਬੈਲਜੀਅਮ 'ਚ ਐਂਟਰ। ਕਿਤੇ ਪਾਰਕਿੰਗ ਰੋਕ ਕੇ ਕੰਟਰੀ ਬਿਗਿਨ ਕਰਨੀ। ਕੰਟਰੀ ਕਰ ਲਈ ਬਿਗਿਨ, ਹੁਣ ਚੱਲਦੇ ਹਾਂ ਅੱਗੇ। ਇਹ ਚਲਾਉਂਦੇ ਹਾਂ ਅੱਧਾ ਪੌਣਾ ਘੰਟਾ ਹੋਰ ਗੱਡੀ। ਇਹ ਬੈਲਜੀਅਮ ਦੇ ਘਰ ਗਏ। ਗ੍ਰੀਨਰੀ ਦੇਖ ਕੇ ਰੂਹ ਖੁਸ਼ ਹੋ ਜਾਂਦੀ। ਬਹੁਤ ਸੋਹਣਾ ਵਿਊ ਤਾਂ ਲੰਘ ਗਿਆ। ਇਹ ਹੈ ਬੈਲਜੀਅਮ ਦੇ ਘਰ। ਇਹ ਬੈਲਜੀਅਮ ਦਾ ਕਾਰਗੋ ਏਅਰਪੋਰਟ ਹੈ। ਪਾਰਕਿੰਗ ਦੇਖ ਕੇ ਰੋਕ ਲੈਣਾ ਕਿਤੇ। 21 ਕਿਲੋਮੀਟਰ ਬਾਅਦ ਪਾਰਕਿੰਗ ਆ। 8.5 ਘੰਟੇ ਹੋ ਗਏ ਮੈਨੂੰ ਚਲਾਉਂਦੇ ਨੂੰ। ਬਸ ਮੇਰਾ ਟਾਈਮ ਵੀ ਪੂਰਾ ਹੋਣੇ ਵਾਲਾ। ਬਸ ਪਾਰਕਿੰਗ ਦੇਖ ਕੇ ਰੋਕ ਲੈਣੀ ਗੱਡੀ। ਬਾਕੀ ਕੱਲ੍ਹ ਨੂੰ ਕਰਾਂਗੇ ਸਫ਼ਰ। ਇਹ ਜੀ ਹੋਟਲ ਮੇਨ ਹਾਈਵੇ ਦੇ ਉੱਪਰ। ਟਰੱਕ ਲਾਤਾ ਆਪਾਂ ਪਾਰਕਿੰਗ। ਪਾਰਕਿੰਗ ਮਿਲ ਗਈ ਵਧੀਆ। ਪਾਰਕਿੰਗ ਦਾ ਇਹ ਮਾਹੌਲ ਹੈ। ਇਹ ਬਲੌਗ ਦੀ ਇੱਥੇ ਸਮਾਪਤੀ ਹੈ ਤੇ 10-10, 15-15 ਮਿੰਟ ਦਾ ਬਣਾ ਤਾਂ ਵਧੀਆ, ਇੰਨਾ ਕੁ ਟਾਈਮ ਆਉਂਦਾ ਦੇਖਣੇ ਦਾ। ਤੇ ਇੱਥੇ ਦੇ ਅਗਲਾ ਬਣਾਵਾਂਗੇ ਫਰਾਂਸ ਦਾ, ਬੈਲਜੀਅਮ ਤੇ। ਤੇ ਬਾਪੂ ਜੀ ਨੇ ਮੈਸੇਜ ਕੀਤਾ ਤਾ। ਬਾਪੂ ਜੀ, ਤੁਹਾਡਾ ਮੈਸੇਜ ਪੜ੍ਹ ਲਿਆ ਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਸ ਇੱਦਾਂ ਸਪੋਰਟ ਕਰਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਨਹੀਂ ਕਰਦੇ ਭਰਾਵੋ ਰਿਕੁਐਸਟ ਹੈ ਤੁਹਾਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਰਦੇ ਆਪਾਂ ਲਾਤੇ ਤੇ ਅੱਜ ਚਲਾਈ ਗੱਡੀ 8 ਘੰਟੇ 40 ਮਿੰਟ ਤੇ ਕੱਲ੍ਹ ਦਾ ਸਫ਼ਰ ਹੈਗਾ 550 ਕਿਲੋਮੀਟਰ, 7 ਘੰਟੇ ਲੱਗਣੇ। ਤੇ ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਦਿਖਾਵਾਂਗੇ ਤੁਹਾਨੂੰ ਮਾਹੌਲ ਅਗਲਾ। ਤੇ ਭੁੱਖ ਬਹੁਤ ਲੱਗੀ ਵੀ, ਹੁਣ ਰੋਟੀ ਖਾਈਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।